ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ ਤੇ ਬਾਘੇ ਪੁਰਾਣੇ ਸ਼ਹਿਰ ਦਾ ਗਵਾਂਢੀ ਪਿੰਡ ਆ। ਲਾਡੀ ਵੀਰ ਦੇ ਘਰੇ ਆਪਾਂ ਮੌਜੂਦ ਆ ਇਸ ਟਾਈਮ ਮਿੱਤਰੋ। ਤਿੰਨ ਕੱਟੀਆਂ ਬਾਈ ਦੇ ਕੋਲੇ ਵਿਕਾਊ ਆ ਨੀਲੀ ਰਾਵੀ ਨਸਲ ਦੀਆਂ। ਤਿੰਨੇ ਕੱਟੀਆਂ ਦੇ ਮਿੱਤਰੋ ਜਿਹੜੇ ਰਿਕਾਰਡ ਮਿਲਣਗੇ, ਗੱਲਬਾਤ ਸਾਰੀ ਕਰ ਲੈਂਦੇ ਆ ਬਾਈ ਦੇ ਨਾਲ ਆਪਾਂ। ਲਾਡੀ ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਆ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ।
ਠੀਕ ਆ, ਵਧੀਆ ਜੀ। ਹਾਂਜੀ ਹਾਂਜੀ, ਹਾਂਜੀ ਬਾਈ, ਤਿੰਨ ਕੱਟੀਆਂ।
ਅੱਜ ਫਿਰ ਤਿੰਨ ਕੱਟੀਆਂ ਲੈ ਆਂਦੀਆਂ। ਠੀਕ ਠੀਕ ਆ ਬਾਈ, ਤੇ ਕਿੰਨੀ ਕਿੰਨੀ ਉਮਰ ਦੀਆਂ ਤਿੰਨੇ ਵੀਰੇ?
ਇਹ ਬਾ ਬਾਰਾਂ ਬਾਰਾਂ ਤੇਰਾਂ ਤੇਰਾਂ ਮਹੀਨਿਆਂ ਦੀਆਂ ਜੀ।
ਠੀਕ ਆ ਵੱਡੇ ਬਾਈ।
ਹਾਂਜੀ।
ਪਹਿਲੀ ਕੱਟੀ ਤੇ ਉਹ ਜਿਹੜੀਆਂ ਦੋਵੇਂ, ਇਹ ਕੀ ਰੇਟ ਰਹੂਗਾ ਇਹਨਾਂ ਦਾ ਸਾਰੀਆਂ ਦਾ?
ਹਾਂਜੀ, ਕਰਾਂਗੇ ਫੋਨ ਤੇ ਜੀ।
ਤਿੰਨਾਂ ਦਾ ਫੋਨ ਦੇ ਉੱਤੇ ਰੇਟ ਹੈ।
ਹਾਂਜੀ, ਰਿਕਾਰਡ ਇਹਨਾਂ ਦਾ ਸਾਰਾ ਆਪਣੇ ਕੋਲੇ ਹਾਜ਼ਰ ਹੈ ਜੀ।
ਰਿਕਾਰਡ ਸਾਰਾ ਮਿਲੂਗਾ, ਰੇਟ ਫੋਨ ਤੇ ਹੋਊਗਾ ਤਾਂ ਜਾਇਜ਼ ਹੀ ਨਾ?
ਹਾਂਜੀ, ਹੋਊਗਾ ਜਾਇਜ਼। ਹਾਂਜੀ,
ਬਸ ਠੀਕ ਹੈ, ਇਹ ਨਾ ਹੋਵੇ ਕਿ ਤੋਕੜ ਗੱਭਣ ਮੱਝਾਂ ਵਾਲੇ ਮੈਂ।
ਨਹੀਂ ਨਹੀਂ, ਇੱਦਾਂ ਹੈ ਨਹੀਂ ਆਪਣਾ ਜੀ।
ਬਸ ਠੀਕ ਆ, ਮਾਲਾ ਮਾਰਜਨ ਜਾਇਜ਼ ਹੀ ਹੋਊਗਾ।
ਹਾਂਜੀ, ਜਾਇਜ਼ ਜਾਇਜ਼ ਜਮਾਂ ਜੀ।
ਆਹ ਕੱਟੀ ਦੀ ਖੜਨੀ ਖੁੜਨੀ ਕਿੰਨੀ ਸ਼ੌਕੀਨ ਹੈ ਹਨਾ ਬਾਈ? ਠੀਕ ਹੈ ਵੀ।
ਹਾਂਜੀ ਹਾਂਜੀ, ਪੂਰੀ ਵਧੀਆ ਜੀ।
ਕਿੰਨੇ ਚਿਰ ਦੀ ਆ ਵੱਡੇ ਬਾਈ ਇਹ?
ਇਹ ਤੇਰਾਂ ਕੁ ਮਹੀਨਿਆਂ ਦੀ ਹੈ।
ਠੀਕ ਆ ਵੱਡੇ ਬਾਈ, ਤੇ ਇਹਦਾ ਕੋਈ ਮੰਨ ਲਾ ਰਿਕਾਰਡ ਫਿਰ ਫੋਨ ਤੇ ਹੀ ਦੱਸੋਗੇ?
ਹਾਂਜੀ, ਰਿਕਾਰਡ ਕੋਈ ਨਾ, ਆਪਾਂ ਦੱਸ ਹੀ ਦੇ, ਨਾਭੇ ਵਾਲੇ ਸੀਮਨ ਦੀ ਹੈ ਜੀ।
ਇਹ ਨਾਭੇ ਵਾਲੇ ਸੀਮਨ ਦੀ ਆ ਹੈ।
ਹਾਂਜੀ।
ਠੀਕ ਹੈ ਬਾਈ, ਕਿ ਇੰਨਾ ਨਹੀਂ ਪਤਾ ਕਿਹੜੇ ਦੀ ਆ ਬਾਈ?
ਨਹੀਂ ਬਈ, ਆਏਂ ਨਹੀਂ ਪਤਾ ਆਪਾਂ ਨੂੰ ਤਾਂ, ਜਿਵੇਂ ਅਗਲੇ ਨੇ ਦੱਸਿਆ ਹਨਾ ਜੀ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂਜੀ,
ਅੱਛਾ, ਇਹਦਾ ਰੇਟ ਫਿਰ ਫੋਨ ਤੇ ਹੈ?
ਸਾ ਫੋਨ ਤੇ। ਹਾਂਜੀ ਬਾਈ।
ਠੀਕ ਹੈ ਬਾਈ। ਤੇ ਆਹ ਦੋ ਨੰਬਰ ਵਾਲੀ ਕੱਟੀ ਬਾਈ ਜਿਹੜੀ, ਇਹ ਸਟਾਰ ਟੂ ਦੀ ਆ ਹੈ।
ਇਹ ਸਟਾਰ ਟੂ ਦੀ ਹੈ ਜੀ। ਹਾਂਜੀ,
ਠੀਕ ਆ ਬਾਈ, ਕੱਟੀ ਬਹੁਤ ਚੰਗੀ ਆ ਹਨਾ ਬਾਈ?
ਬਹੁਤ ਵਧੀਆ। ਹਾਂਜੀ, ਲੋਲੀ ਪੋਲੀਆਂ ਕੱਟੀਆਂ ਜੀ।
ਇਹ ਅੱਛਾ, ਬੰਦੇ ਜਾਣ ਪਛਾਣ ਵਾਲਿਆਂ ਦੀ ਆਈਆਂ ਹੋਈਆਂ।
ਹਾਂਜੀ ਹਾਂਜੀ ਹਾਂਜੀ, ਉਵੇਂ ਜਿਵੇਂ ਘਰੇਲੂ ਲੰਗਾ ਜੀ।
ਠੀਕ ਹੈ ਬਾਈ, ਠੀਕ ਆ ਬਾਈ, ਠੀਕ ਆ ਵੀਰੇ।
ਹਾਂਜੀ
ਝੋਲੀ ਝਾਲੀ ਕਿੱਡੀ ਚੰਗੀ ਕੱਟੀ ਆ ਯਾਰ, ਲੋਲੀ ਪੋਲੀ ਕੱਟੀ ਆ ਹਨਾ।
ਹਾਂਜੀ। ਤੇ ਉਹ ਆਪਣੇ ਇਥੋਂ ਰੋਡਿਆਂ ਵਾਲੇ ਸੀਮਨ ਦੀ ਆ, ਐ ਨਹੀਂ ਪਤਾ ਹੈ ਕਿਹੜੇ ਦੀ ਹੈ।
ਜਾਂ ਤਿੰਨ ਨੰਬਰ ਵਾਲੀ ਜਿਹੜੇ।
ਤਿੰਨ ਨੰਬਰ ਵਾਲੀ। ਹਾਂਜੀ
ਠੀਕ ਆ ਬਾਈ, ਵੀ ਜੇ ਜੋ ਜਾਣਕਾਰੀ ਮਾਲਕਾਂ ਨੇ ਦਿੱਤੀ ਆਪਾਂ ਉਹ ਹੀ ਦੱਸਣੀ ਆ ਨਾ।
ਹਾਂਜੀ ਹਾਂਜੀ ਹਾਂਜੀ
ਬਿਲਕੁਲ ਸਿਆਣੀ ਗੱਲ ਆ ਵੀਰੇ, ਇਹ ਵੀ ਤੇਰਾ ਧੰਨਵਾਦ ਭਰਾਵਾ।
ਹਾਂਜੀ।
ਆਹ ਵੇਖੋ ਬਾਈ, ਕੱਟੀ ਆ ਵੀ ਚੰਗੀ ਆ ਹਨਾ, ਤੇ ਕਿੱਡੀਆਂ ਚੰਗੀਆਂ ਗਾ ਚਾਰੇ ਪੈਰ।
ਬਾਕੀ ਸੀਲ ਬਹੁਤ ਉਵੇਂ।
ਹੋਰ ਯਾਰ ਮੈਂ ਇਹੀ ਸੋਚੀ ਜਾਣਾ ਇਹਦਾ ਧੱਕੇ ਮਾਰ ਮਾਰ ਕੇ
ਨਹੀਂ ਨਹੀਂ ਨਹੀਂ, ਟੱਪਣ ਟੱਪਣ ਨੂੰ ਉਵੇਂ ਹੈ ਨਹੀਂ ਜਮੀ, ਸੀਲ ਬਥੇਰੀਆਂ ਉਵੇਂ, ਜਿਵੇਂ ਮਰਜੀ ਪੂ ਚੱਕ ਲੈਣ ਲਓ ਜੀ।
ਲੈ ਵਾਕਿਆ ਯਾਰ ਹਨਾ।
ਤਿੰਨੇ ਹੀ ਆਏ ਆ ਜੀ ਲਓ।
ਹਾਂ ਹੂੰ ਐ ਨਾ ਲੂਤੂ ਲੂਤੂ ਨਹੀਂ ਕਰਦੀਆਂ ਹਨਾ, ਉਹਨੇ ਤਾਂ ਕੱਟੀਆਂ ਹੁਣ ਮੰਨ ਲਾ ਜਵਾਨੀ ਜੀ ਜਾ ਕੇ ਬਹੁਤ ਖੌਰੂ ਪਾਉਂਦੀਆਂ ਹੁੰਦੀਆਂ।
ਲਓ, ਨਹੀਂ ਨਹੀਂ, ਜਮੀ ਹੈ ਨਹੀਂ ਉਵੇਂ। ਨਹੀਂ ਨਹੀਂ, ਜਮੀ ਹੈ ਨਹੀਂ। ਹਾਂਜੀ
ਹੂੰ ਸਹੀ ਗੱਲ। ਝੋਲੀਆਂ ਵੀ ਚਾਰ ਥਣ ਚਾਰਾਂ ਦੇ ਤਿੰਨਾਂ ਦੇ ਹਨਾ।
ਹਾਂਜੀ
ਠੀਕ ਆ। ਅੱਛਾ, ਤਿੰਨੇ ਜੇ ਕੋਈ ਇਕੱਠੀਆਂ ਲੈਣ ਵਾਲਾ ਹੋਇਆ ਤਾਂ ਮਾਣ ਤਾਣ ਖੁੱਲ੍ਹਣਾ ਦੇ ਦਿਆਂਗੇ ਵੀਰੇ।
ਹਾਂਜੀ, ਉਹ ਜਾਂ ਆਪਾਂ ਕਰ ਦਾਂਗੇ ਅਗਲੇ ਦਾ ਜੀ।
ਜੇ ਕੱਲੀ ਕੱਲੀ ਆਇਆ ਤਾਂ ਉਹੋ ਜਿਹਾ ਕਰ ਦਿਆਂਗੇ ਹਨਾ।
ਹਾਂਜੀ, ਰੇਟ ਬਾਈ ਫੋਨ ਤੇ ਹੀ ਕਰਾਂਗੇ।
ਠੀਕ ਆ, ਰੇਟ ਫਿਰ ਫੋਨ ਤੇ ਹੀ ਦੱਸਣੇ ਉਂਝ ਦੱਸਦਾ ਹੈ।
ਹਾਂਜੀ, ਬਸ ਕੋਈ ਨਾ ਜੀ, ਠੀਕ ਹੈ ਜੀ।
ਤੋਰ ਕੇ ਵਿਖਾਉਣੀਆਂ ਕਿ ਐਂ ਨਾ ਦੀ? ਠੀਕ ਆ, ਤੁਰਦੀਆਂ ਇਹਨਾਂ ਨੂੰ ਕਿ ਲੰਗੜੀਆਂ ਲੂਲੀਆਂ ਕਿਹੜਾ ਮੇਰੇ ਵਾਂਗੂ।
ਹਾਂਜੀ, ਬਾਕੀ ਸਮੀਆਂ ਪਲੀਆਂ ਕਿਹੜਾ ਲਿੱਸੀਆਂ ਜੀ, ਸਾਂਭਣ ਵਾਲੀਆਂ ਚੀਜ਼ਾਂ ਜੀ,
ਠੀਕ ਹੈ ਨਾ। ਹਾਂ ਬਲਾ ਉਹੀ ਮੈਂ ਤੈਨੂੰ, ਹਾਂ ਵੀ ਇਹਦਾ ਬਾਈ ਹੋਰ ਸਾਲ ਸਾਲ ਦੇ ਵਿੱਚ ਰਲ ਵਾਲੀਆਂ ਚੀਜ਼ਾਂ ਹਨਾ।
ਰਲਣ ਵਾਲੀਆਂ, ਸਹੀ ਗੱਲ। ਹਾਂਜੀ,
ਹੁਣ ਆਹ ਕੱਟੀ ਸੱਤ ਅੱਠਾਂ ਮਹੀਨੇ ਨੂੰ ਬਣ ਜੂ, ਲੈ ਜੇ ਕੋਈ ਚੰਗੀ ਫੀਡ ਪਾ ਦੇ ਤੇ ਆਹ ਸਾਲ ਨੂੰ ਰਲ ਜਾਣੀਆਂ ਹਨਾ।
ਬਣ ਜੂ ਬਣ ਜੂ। ਹਾਂਜੀ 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 ਹਾਂਜੀ।
ਮੂੰਹ ਮਾ ਨਿੱਕੇ ਨਿੱਕੇ ਸਿੰਗ ਆ ਵੀਰੇ। ਤੇ ਰੇਟ ਫੋਨ ਦੇ ਉੱਤੇ। ਨੰਬਰ ਬਾਈ ਕਿੰਨਾ ਆ ਗਿਆ ਆਪਣਾ?
ਨੰਬਰ ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ।
ਹਾਂ, ਠੀਕ ਹੈ, ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ, ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਹਾਂਜੀ,
ਪੱਤੀ ਕਿਹੜੀ ਆ ਗਈ ਬਾਈ?
ਬਾਦਲ ਪੱਤੀ।
ਬਾਦਲ ਪੱਤੀ ਲਾਡੀ ਬਾਈ ਦਾ ਨਾਮ ਆ। ਤੇ ਬਾਈ ਤਿੰਨਾਂ ਜਾਨਵਰਾਂ ਦੀ ਡਿਟੇਲ ਲੈਤੀ ਆ, ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ।